ਛੋਟੇ ਸਾਹਿਬਜ਼ਾਦਿਆਂ ਦੇ ਚਰਨਾਂ ਦੀ ਧੂੜ ਮੇਰੇ ਮੱਥੇ ਤੇ ਨਹੀਂ ਲਾਉਣੀ ਸੀ, ਜਾਂ ਫਿਰ ਅੱਜ ਇਹ ਗੱਲ ਨਾ ਕਰੋ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿਆਰੀ ਸਾਧ ਸੰਗਤ ਜੀ, ਪਿਆਰੇ ਵੀਰੋ, ਭੈਣੋ, ਤੁਹਾਡੇ ਨਾਲ ਜਿਹੜਾ ਰੂਬਰੂ ਹੋਣ ਦਾ ਮਕਸਦ ਆ ਉਹ ਇਹ ਆ ਕਿ ਪਿਛਲੇ ਹਫਤੇ ਜਿਹੜੀ ਇੱਕ ਫਿਲਮ ਰਿਲੀਜ਼ ਹੋਈ ਹੈ ਅਕਾਲ, ਉਹਦੇ ਸੰਦਰਭ 'ਚ ਮੈਂ ਦੋ ਮਿੰਟ ਲੈਣੇ ਆ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਜਥੇਬੰਦੀਆਂ ਦਾ, ਸੰਪਰਦਾਵਾਂ ਦਾ ਜਿਨ੍ਹਾਂ ਨੇ ਉਹਦਾ ਸਹਿਯੋਗ ਕੀਤਾ। ਤੇ ਹੁਣ ਮੈਂ ਸਵਾਲ ਕਰਦਾ ਉਹਨਾਂ ਲੋਕਾਂ ਨੂੰ ਜਿਹੜੀ ਇਹਦੀ ਵਿਰੋਧ ਕਰ ਰਹੇ ਨੇ ਕਿ ਵਿਰੋਧ ਕਿਸ ਗੱਲ ਦਾ ਤੇ ਕਿਉਂ ਕਰ ਰਹੇ ਜੇ? ਕਿ ਤੁਹਾਡੇ ਬੱਚੇ ਜੋ ਨਸ਼ਿਆਂ 'ਚ ਡੁੱਬੇ ਨੇ ਇੱਦਾਂ ਡੁੱਬੇ ਰਹਿਣ, ਜੋ ਸਿੱਖੀ ਕਿਰਦਾਰ ਤੋਂ ਡਿੱਗੀ ਉਹ ਡਿੱਗੀ ਰਵੇ। ਮੈਂ ਸਵਾਲ ਕਰਦਾ ਉਹਨਾਂ ਵਿਰੋਧ ਕਰਨ ਵਾਲਿਆਂ ਨੂੰ ਕਿ ਅੱਜ ਸਿੱਖੀ ਨਿਘਾਰ ਵੱਲ ਆ, ਇਹ ਫਿਲਮ ਦੇ ਵਿੱਚ ਇੱਕ ਗੱਲ ਵੀ ਹੈਗੀ ਜਿਹੜੀ ਕਿਸੇ ਡਾਊਨ ਵੱਲ ਨੂੰ ਲਿਜਾਂਦੀ ਹੋਵੇ? ਹਰੇਕ ਗੱਲ ਚੜ੍ਹਦੀ ਕਲਾ ਵੱਲ ਨੂੰ ਲਿਜਾਂਦੀ ਹੈ, ਸਿੱਖੀ ਦਾ ਕਿਰਦਾਰ ਉੱਚਾ ਚੁੱਕਦੀ ਆ। ਸਿੱਖ ਦਾ ਅਸੂਲ ਕੀ ਸੀ? ਕਿਸੇ ਦੀ ਧੀ ਭੈਣ ਵੱਲ ਮਾੜੀ ਨਿਗਾਹ ਨਾਲ ਨਹੀਂ ਵੇਖਣਾ, ਇਹ 'ਚ ਬਾਖੂਬੀ ਦਿਖਾਇਆ ਗਿਆ। ਸਿੱਖ ਦਾ ਅਸੂਲ ਕੀ ਆ? ਔਰਤ ਤੇ ਬੱਚੇ ਤੇ ਹੱਥ ਨਹੀਂ ਚੁੱਕਣਾ, ਇਹਦੇ 'ਚ ਬਾਖੂਬੀ ਦਿਖਾਇਆ ਗਿਆ। ਸਿੱਖ ਦਾ ਅਸੂਲ ਆ ਜੰਗ 'ਚ ਭੱਜੇ ਜਾਂਦੇ ਨੂੰ ਨਿਹੱਥੇ ਨੂੰ ਵਾਰ ਨਹੀਂ ਕਰਨਾ, ਇਹਦੇ 'ਚ ਬਾਖੂਬੀ ਨਾਲ ਦਿਖਾਇਆ ਗਿਆ। ਕਿਰਤ ਕਰਨੀ ਆ, ਪਿਆਰ ਨਾਲ ਰਹਿਣਾ, ਇਹਦੇ 'ਚ ਬਾਖੂਬੀ ਨਾਲ ਦਿਖਾਇਆ ਗਿਆ। ਉਹ ਯਾਰ ਤੁਸੀਂ ਕਿਹੋ ਜਿਹੇ ਲੋਕ ਜੇ, ਇੱਕ ਆਪਣੇ ਵਿਰਸੇ ਤੇ ਆਪਣੇ ਇਤਿਹਾਸ ਨੂੰ ਤਾਂਹ ਚੁੱਕਣ ਵਾਲੀ ਫਿਲਮ ਬਣੀ ਆ ਤੇ ਚੰਦ ਏਜੰਸੀਆਂ ਦੇ ਬੰਦੇ, ਮੈਂ ਸਾਫ਼ ਕਹਾਂਗਾ ਉਹ ਲੋਕ ਜਿਹੜੇ ਹੁਕਮਰਾਨ ਪਾਰਟੀ ਦੇ ਨਾਲ ਸੰਬੰਧਿਤ ਨੇ, ਜਿਹੜੇ ਚਾਹੁੰਦੇ ਨਹੀਂ ਕਿ ਸਿੱਖੀ ਦੇ ਅਸਲੀ ਸਿਧਾਂਤਾਂ ਦਾ ਪਤਾ ਲੱਗ ਸਕੇ ਸਾਡੇ ਨੌਜਵਾਨਾਂ ਨੂੰ, ਸਾਡੀਆਂ ਧੀਆਂ ਨੂੰ, ਉਹ ਲੋਕਾਂ ਦੇ ਮਗਰ ਲੱਗ ਕੇ ਤੁਸੀਂ ਵਿਰੋਧ ਕਰਦੇ ਜੇ। ਇਹ ਰੋਮਾਂਸ ਕੀਤਾ, ਕਿਹਨੇ ਵੇਖੀ ਫਿਲਮ, ਕਿਹੜਾ ਰੋਮਾਂਸ ਕੀਤਾ? ਇੱਕ ਸੀਨ, ਇੱਕ ਸੈਕਿੰਡ ਦਾ ਸੀਨ ਨਹੀਂ ਕੋਈ ਇੱਦਾਂ ਦਾ ਹੈਗਾ। ਇਸ ਕਰਕੇ ਮੇਰੀ ਸਮੂਹ ਸਿੱਖ ਜਗਤ ਨੂੰ ਬੇਨਤੀ ਆ, ਨੌਜਵਾਨਾਂ ਨੂੰ ਬੇਨਤੀ ਆ, ਇਹ ਫਿਲਮ ਜ਼ਰੂਰ ਦੇਖੋ, ਤੁਹਾਨੂੰ ਇੱਕ ਸੁਨੇਹਾ ਦੇਗੀ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਕੀ ਦਿੱਤਾ। ਇਸ ਕਰਕੇ ਮੈਂ ਫਿਲਮ ਦੇ ਨਿਰਮਾਤਾ ਗਿੱਪੀ ਗਰੇਵਾਲ, ਅਸੀਂ ਮਸਲਾ ਕੀ ਉਠਾਉਂਦੇ ਹਾਂ, ਅਸੀਂ ਉਹਨੇ ਨਕਲੀ ਦਾੜ੍ਹੀ ਲਾਈ ਹੈ। ਯਾਰ ਉਹ ਐਕਟਰ ਆ, ਉਹਨੇ ਐਕਟਿੰਗ ਕੀਤੀ ਆ, ਉਹਨੇ ਕਿਸੇ ਗੁਰੂ ਮਹਾਰਾਜ ਦੇ ਕਿਸੇ ਸਿੰਘ ਦਾ ਰੋਲ ਕੀਤਾ, ਜਾਂ ਅਸੀਂ ਕਹੀਏ ਕਿ ਉਹਨੇ ਬਾਬਾ ਦੀਪ ਸਿੰਘ ਜੀ ਦੇ ਨਾਲ ਰਹਿਣ ਵਾਲੇ ਕਿਸੇ ਗੁਰਸਿੱਖ ਦਾ ਰੋਲ ਕਰਤਾ, ਜਾਂ ਉਹਨੇ ਭਾਈ ਬੰਦਾ ਸਿੰਘ ਬਹਾਦਰ ਦੇ ਨਾਲ ਰਹਿਣ ਵਾਲੇ ਸਿੱਖ ਕਿਸੇ ਦਾ ਰੋਲ ਕੀਤਾ। ਇੱਕ ਇਮੇਜਿਨਰੀ ਕਿਰਦਾਰ ਬਣਾਇਆ, ਪੁਰਾਤਨ ਸਿੱਖ ਕਿੱਦਾਂ ਦੇ ਰਹਿੰਦੇ ਆ, ਤੇ ਆਪਾਂ ਉਹਦਾ ਵਿਰੋਧ ਕਰੀ ਜਾਂਦੇ ਆ। ਉਹਦੀ ਨਕਲੀ ਦਾੜ੍ਹੀ ਦਿਖਣ ਡਈ ਆ, ਤੇ ਜਿਹੜੇ ਨਾਲ ਪੰਜਾਹ ਅੰਮ੍ਰਿਤਧਾਰੀ ਸਿੰਘ ਤੇ ਦਲ ਖਾਲਸੇ ਦੇ ਸਿੰਘ ਭੱਜਣ ਦਾ, ਉਹ ਨਹੀਂ ਦਿਖਣ ਦਾ। ਇਸ ਕਰਕੇ ਐਵੇਂ ਨਾ ਕਰੋ, ਨਹੀਂ ਤੇ ਇਹੋ ਜਿਹੀਆਂ ਚੰਗੀਆਂ ਫਿਲਮਾਂ ਬਣਨੀਆਂ ਬੰਦ ਹੋ ਜਾਣਗੀਆਂ ਜਿਹੜੀਆਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸੰਦੇਸ਼ ਦੇਣਗੀਆਂ। ਸੋ ਸਭ ਨੂੰ ਬੇਨਤੀ ਹੱਥ ਜੋੜ ਕੇ, ਇਹ ਫਿਲਮ ਚਲਾਉਣੀ ਆ ਤੇ ਸਿਰਫ ਸਿੱਖਾਂ ਦੇ ਸਿਰ ਤੇ ਚੱਲਣੀ ਆ। ਮੈਂ ਕਿਸੇ ਜਾਤ ਪਾਤ ਦਾ ਵਿਰੋਧੀ ਨਹੀਂ ਹੈਗਾ, ਨਾ ਹੀ ਮੈਂ ਇਸ ਗੱਲ ਦਾ ਖੰਡਨ ਵੀ ਕਰਦਾ, ਪਰ ਉਸ ਦਿਨ ਜਿਸ ਦਿਨ ਮੈਂ ਫਿਲਮ ਵੇਖਣ ਗਿਆ ਹਾਊਸਫੁੱਲ ਸੀ, ਮਾਫ ਕਰਨਾ, ਸਿਵਾਏ ਸਿੱਖਾਂ ਤੋਂ ਹੋਰ ਕੋਈ ਨਹੀਂ ਸੀ ਹੈਗਾ। ਇਸ ਕਰਕੇ ਸਾਨੂੰ ਚਾਹੀਦਾ ਆਪਣੇ ਵਿਰਸੇ ਨੂੰ ਸੰਭਾਲਣ ਲਈ ਅਜਿਹੀਆਂ ਫਿਲਮਾਂ ਵੇਖੀਏ। ਤੇ ਮੈਂ ਗਿੱਪੀ ਗਰੇਵਾਲ ਤੈਨੂੰ ਵੀ ਕਹਿਣਾ, ਹੌਸਲਾ ਨਹੀਂ ਛੱਡੀਦਾ, ਚੰਗੇ ਕੰਮ ਲਈ ਅੜਚਣਾਂ ਆਉਂਦੀਆਂ ਨੇ। ਤੇ ਦੁਰ ਲਾਹਨਤ ਉਹਨਾਂ ਲੋਕਾਂ ਦੇ ਜਿਹੜੇ ਉਹ ਬੱਚੀ ਜਿਹੜੀ ਐਕਟਰ ਆ ਉਹਨੂੰ ਧਮਕੀਆਂ ਦੇ ਦਿੰਦੇ। ਕਾਹਦੀਆਂ ਧਮਕੀਆਂ ਦੇ ਦਿੰਦੇ ਜੇ ਯਾਰ ਤੁਸੀਂ? ਸ਼ਰਮ ਕਰੋ ਕੋਈ। ਇਸ ਕਰਕੇ ਤਕੜੇ ਹੋ ਕੇ ਫਿਲਮ ਬਣਾਓ, ਪੈਸਾ ਇੱਥੇ ਰਹਿ ਜਾਣਾ। ਗਿੱਪੀ, ਆਪਣੀ ਜ਼ਮੀਰ ਦੀ ਆਵਾਜ਼ ਪਛਾਣ ਕੇ ਫਿਰ ਫਿਲਮ ਬਣਾਈਂ, ਜੇ ਅਸਲੀ ਸਿੰਘ ਆ ਤੇ ਫਿਰ ਫਿਲਮ ਬਣਾਈਂ, ਲੋਕ ਇਹਨਾਂ ਲੋਕਾਂ ਦੇ ਮੂੰਹ ਬੰਦ ਕਰੀਂ। ਤਕੜਾ ਹੋ ਕੇ ਲੱਗਾ ਰਹਿ, ਮਾਇਆ ਆਉਂਦੀ ਜਾਂਦੀ ਰਹਿੰਦੀ ਆ। ਤੈਨੂੰ ਸ਼ਾਬਾਸ਼ ਆ, ਸਮੁੱਚੀ ਟੀਮ ਨੂੰ, ਕੱਲੇ ਕੱਲੇ ਬੰਦੇ ਨੂੰ, ਲਿਖਾਰੀ ਨੂੰ, ਡਾਇਰੈਕਟਰ ਨੂੰ ਸ਼ਾਬਾਸ਼ ਆ, ਜਿਨ੍ਹਾਂ ਨੇ ਸਿੱਖਾਂ ਦਾ ਕਿਰਦਾਰ ਬਹੁਤ ਬਾਖੂਬੀ ਨਿਭਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।